ਹਮਰੀ ਗਣਤ ਨ ਗਣਿਆ ਕਾਈ, ਆਪਣਾ ਬਿਰਦ ਪਛਾਣ। ਮਨੁੱਖੀ ਆਦਤ ਹੈ ਗਲਤੀ ਦੀ ਸਜ਼ਾ ਦੇਣਾ, ਕਿ ਜੇਕਰ ਕਿਸੇ ਨੇ ਕੁਝ ਗਲਤ ਕੀਤਾ ਹੈ ਕਿਸੇ ਦੀਆਂ ਨਜ਼ਰਾਂ ਦੇ ਵਿੱਚ, ਤਾਂ ਉਹਨੂੰ ਲੱਗਦਾ ਕਿ ਉਹਨੂੰ ਉਹਦੇ ਗਲਤ ਕੀਤੇ ਦੀ ਸਜ਼ਾ ਮਿਲਣੀ ਚਾਹੀਦੀ ਹੈ। ਪਰਮਾਤਮਾ ਦਾ ਸੁਭਾਅ ਗਲਤੀ ਦੀ ਸਜ਼ਾ ਦੇਣ ਵਾਲਾ ਨਹੀਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 619ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੇ ਵਿੱਚੋਂ ਅਸੀਂ ਜਾਣਾਂਗੇ ਕਿ ਪਰਮਾਤਮਾ ਦਾ ਸੁਭਾਅ ਹੈ ਕਿੱਦਾਂ ਦਾ। ਜੇਕਰ ਗਲਤੀ ਦੀ ਸਜ਼ਾ ਦੇਣ ਵਾਲਾ ਸੁਭਾਅ ਨਹੀਂ ਹੈ ਤਾਂ ਕਿਹੜਾ ਸੁਭਾਅ ਹੈ ਤੇ ਕਿਉਂ ਹੈ? ਆਓ ਸ਼ੁਰੂ ਕਰੀਏ।
Religion Outlook.
Sorath ਮਹਿਲਾ ਪੰਜਵਾਂ। ਸੂਖ ਮੰਗਲ ਕਲਿਆਣ ਸਹਿਜ ਧੁਨ, ਪ੍ਰਭ ਕੇ ਚਰਨ ਨਿਹਾਰਿਆ। ਰਾਖਨ ਹਾਰੈ ਰਾਖਿਓ ਬਾਰਿਕ, ਸਤਿਗੁਰ ਤਾਪ ਉਤਾਰਿਆ। ਮਨੁੱਖ ਨੂੰ ਇੱਕ ਕੰਮ ਕਰਨਾ ਪੈਂਦਾ ਹੈ ਕਿ ਉਹ ਗੁਰੂ ਦੀ ਸ਼ਰਨ ਦੇ ਵਿੱਚ ਜਾ ਪਵੇ। ਜਦੋਂ ਉਹ ਗੁਰੂ ਦੀ ਸ਼ਰਨ ਜਾ ਪੈਂਦਾ ਹੈ ਤਾਂ ਰੱਖਿਆ ਕਰਨ ਦੀ ਸਮਰੱਥਾ ਵਾਲਾ ਗੁਰੂ ਉਹਦੀ ਰੱਖਿਆ ਕਰਦਾ ਹੈ, ਵਿਘਨਾਂ ਤੋਂ ਉਹਨੂੰ ਬਚਾ ਲੈਂਦਾ ਹੈ, ਹਰ ਤਰ੍ਹਾਂ ਦੇ ਤਾਪ, ਦੁੱਖ, ਕਲੇਸ਼ ਉਹਦੇ ਮਨ ਦੇ ਉੱਤੋਂ ਲਾਹ ਦਿੰਦਾ ਹੈ। ਜਦੋਂ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ ਤਾਂ ਗੁਰੂ ਉਸ ਨੂੰ ਪਰਮਾਤਮਾ ਦੇ ਚਰਨਾਂ ਦੇ ਦਰਸ਼ਨ ਕਰਵਾ ਦਿੰਦਾ ਹੈ। ਅਜਿਹਾ ਕਰਕੇ ਉਸ ਮਨੁੱਖ ਦੇ ਅੰਦਰ ਸੁੱਖ, ਖੁਸ਼ੀ, ਆਨੰਦ ਤੇ ਆਤਮਿਕ ਅਡੋਲਤਾ ਦੀ ਰੌ ਚੱਲ ਪੈਂਦੀ ਹੈ। ਉਬਰੇ ਸਤਿਗੁਰ ਕੀ ਸ਼ਰਣਾਈ, ਜਾ ਕੀ ਸੇਵ ਨਾ ਬਿਰਥੀ ਜਾਈ। ਰਹਾਉ। ਹੇ ਭਾਈ, ਇੱਕ ਗੱਲ ਹਮੇਸ਼ਾ ਚੇਤੇ ਦੇ ਵਿੱਚ ਰੱਖੋ ਕਿ ਗੁਰੂ ਦੀ ਕੀਤੀ ਹੋਈ ਸੇਵਾ ਕਦੇ ਵੀ ਬਿਰਥੀ ਨਹੀਂ ਜਾਂਦੀ, ਖਾਲੀ ਨਹੀਂ ਜਾਂਦੀ। ਗੁਰੂ ਦੀ ਸ਼ਰਨ ਜਿਹੜੇ ਮਨੁੱਖ ਪੈਂਦੇ ਹਨ, ਉਹ ਆਤਮਿਕ ਜੀਵਨ ਦੇ ਰਸਤੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਤੋਂ ਬਚ ਜਾਂਦੇ ਹਨ। ਮਹੱਤਵਪੂਰਨ ਗੱਲ ਹੈ ਆਤਮਿਕ ਜੀਵਨ। ਸਾਡੇ ਸਰੀਰਕ ਜੀਵਨ ਦੇ ਵਿੱਚ ਰੁਕਾਵਟਾਂ ਆਉਂਦੀਆਂ ਰਹੀਆਂ ਨੇ, ਆਉਂਦੀਆਂ ਰਹਿਣਗੀਆਂ, ਪਰ ਸਰੀਰਕ ਜੀਵਨ ਦੀਆਂ ਰੁਕਾਵਟਾਂ ਸਾਡੇ ਆਤਮਿਕ ਜੀਵਨ ਦੀਆਂ ਰੁਕਾਵਟਾਂ ਨਹੀਂ ਬਣਨਗੀਆਂ। ਸਾਨੂੰ ਕੋਈ ਬਿਮਾਰੀ ਲੱਗ ਗਈ, ਕੋਈ ਸੱਟ ਲੱਗ ਗਈ, ਉਹ ਸਰੀਰਕ ਰੁਕਾਵਟ ਹੈ ਸਾਡੇ ਜੀਵਨ ਦੇ ਵਿੱਚ।
ਉਹਦੇ ਤੋਂ ਅਸੀਂ ਦੁਖੀ ਹੋ ਗਏ, ਅਸੀਂ ਤੜਫਣ ਲੱਗ ਗਏ, ਉਹ ਆਤਮਿਕ ਜੀਵਨ ਦੇ ਵਿੱਚ ਰੁਕਾਵਟ ਹੈ। ਜਦੋਂ ਗੁਰੂ ਦੀ ਸ਼ਰਨ ਪੈ ਜਾਂਦੇ ਹਾਂ ਤਾਂ ਸਰੀਰਕ ਜੀਵਨ ਦੇ ਵਿੱਚ ਘਟਣ ਵਾਲੀਆਂ ਘਟਨਾਵਾਂ ਸਾਡੇ ਆਤਮਿਕ ਜੀਵਨ ਨੂੰ ਤੰਗ ਨਹੀਂ ਕਰਦੀਆਂ, ਡਿਸਟਰਬ ਨਹੀਂ ਕਰਦੀਆਂ। ਆਤਮਿਕ ਤੌਰ ਤੇ ਅਸੀਂ ਹਮੇਸ਼ਾ ਸਥਿਰ ਰਹਿੰਦੇ ਹਾਂ। ਇੱਕ ਹੋਰ ਛੋਟੀ ਜਿਹੀ ਉਦਾਹਰਣ ਲਈਏ। ਸਾਡੇ ਤੋਂ ਕੋਈ ਛੋਟੀ-ਮੋਟੀ ਗਲਤੀ ਹੋਈ ਤੇ ਉਹਦੇ ਬਦਲੇ ਕਿਸੇ ਨੇ ਸਾਨੂੰ ਉੱਚਾ ਬੋਲਤਾ, ਸਾਨੂੰ ਝਿੜਕਤਾ। ਇਹ ਸਰੀਰਕ ਜੀਵਨ ਦੇ ਵਿੱਚ ਘਟੀ ਹੋਈ ਘਟਨਾ ਹੈ। ਆਮ ਮਨੁੱਖ ਇਸ ਗੱਲ ਨੂੰ ਦਿਲ ਤੇ ਲੈ ਜਾਂਦਾ ਹੈ, ਦੁਖੀ ਹੋ ਜਾਂਦਾ ਹੈ, ਵਾਪਸ ਗੁੱਸੇ ਹੋ ਜਾਂਦਾ ਹੈ ਕਿ ਉਸ ਨੇ ਮੈਨੂੰ ਗੁੱਸੇ ਦੇ ਵਿੱਚ ਕਿਵੇਂ ਬੋਲਿਆ, ਮੈਨੂੰ ਝਿੜਕਿਆ ਕਿਵੇਂ। ਪਰ ਜਿਹੜਾ ਗੁਰੂ ਦੇ ਲੜ ਲੱਗਿਆ ਹੋਇਆ ਮਨੁੱਖ ਹੈ, ਉਹਦੇ ਸਰੀਰਕ ਜੀਵਨ ਦੇ ਵਿੱਚ ਘਟੀ ਹੋਈ ਇਹ ਘਟਨਾ ਉਹਦੀ ਮਾਨਸਿਕ ਅਵਸਥਾ ਨੂੰ ਬਿਲਕੁਲ ਵੀ ਤੰਗ ਨਹੀਂ ਕਰਦੀ। ਉਹਦੀ ਮਾਨਸਿਕ ਅਵਸਥਾ ਜਿਹੜੀ ਹੈ ਉਹ ਪਹਿਲਾਂ ਵੀ ਆਤਮਿਕ ਆਨੰਦ ਵਾਲੀ ਸੀ, ਕਿਸੇ ਦੇ ਕੁਝ ਬੋਲਣ ਤੋਂ ਬਾਅਦ ਵੀ ਆਨੰਦ ਵਾਲੀ ਹੀ ਰਹਿੰਦੀ ਹੈ। ਘਰ ਮਹਿ ਸੂਖ ਬਾਹਰ ਫੁਨ ਸੂਖਾ, ਪ੍ਰਭ ਆਪਣੇ ਭਏ ਦਇਆਲਾ। ਨਾਨਕ ਬਿਗਨ ਨਾ ਲਾਗੈ ਕੋ, ਮੇਰਾ ਪ੍ਰਭ ਹੋਆ ਕਿਰਪਾਲਾ। ਜਿਸ ਮਨੁੱਖ ਦੇ ਹਿਰਦੇ ਘਰ ਵਿੱਚ ਆਤਮਿਕ ਆਨੰਦ ਬਣਿਆ ਰਹਿੰਦਾ ਹੈ, ਉਹ ਬਾਹਰ ਦੁਨੀਆ ਦੇ ਨਾਲ ਵਰਤਨ ਵਿਹਾਰ ਕਰਦਿਆਂ ਵੀ ਆਤਮਿਕ ਸੁੱਖ ਨੂੰ ਝਲਕਾਉਂਦਾ ਹੈ। ਜਿਹਦੇ ਹਿਰਦੇ ਦੇ ਅੰਦਰ ਸੁੱਖ ਹੈ, ਉਹਦੇ ਚਿਹਰੇ ਤੋਂ ਵੀ ਸੁੱਖ ਨਜ਼ਰ ਆਏਗਾ, ਉਹਦੀਆਂ ਗੱਲਾਂ ਚੋਂ, ਉਹਦੇ ਤੌਰ ਤਰੀਕੇ ਚੋਂ ਉਹ ਆਤਮਿਕ ਆਨੰਦ ਝਲਕੇਗਾ। ਕਿਸੇ ਨੂੰ ਉਹ ਉੱਚਾ ਨੀਵਾਂ ਨਹੀਂ ਬੋਲੇਗਾ, ਕਿਸੇ ਦਾ ਦਿਲ ਨਹੀਂ ਦੁਖਾਏਗਾ। ਹੇ ਨਾਨਕ, ਉਸ ਮਨੁੱਖ ਦੀ ਜ਼ਿੰਦਗੀ ਦੇ ਰਸਤੇ 'ਚ ਕੋਈ ਰੁਕਾਵਟ ਨਹੀਂ ਆਉਂਦੀ, ਉਸ ਉੱਤੇ ਪਰਮਾਤਮਾ ਕਿਰਪਾਲ ਹੋਇਆ ਰਹਿੰਦਾ ਹੈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪਿਆ ਰਹਿੰਦਾ ਹੈ। ਤੇ ਇਸ ਗੱਲ ਨੂੰ ਅਸੀਂ ਫਿਰ ਚੇਤੇ ਕਰ ਲਈਏ ਕਿ ਜਦੋਂ ਰੁਕਾਵਟ ਦੀ ਗੱਲ ਆਉਂਦੀ ਹੈ ਤਾਂ ਆਤਮਿਕ ਜੀਵਨ ਦੀ ਰੁਕਾਵਟ ਦੀ, ਇਹ ਨਹੀਂ ਹੈ ਕਿ ਜਿਹੜਾ ਗੁਰੂ ਦੇ ਲੜ ਲੱਗ ਗਿਆ ਉਹਦੇ ਜੀਵਨ ਦੇ ਵਿੱਚ ਕਦੇ ਕੋਈ ਘਟਨਾ ਘਟੇਗੀ ਹੀ ਨਹੀਂ, ਕਦੇ ਉਹਦੇ ਨਾਲ ਕੋਈ ਦੁਰਘਟਨਾ ਨਹੀਂ ਹੋਏਗੀ, ਜਾਂ ਕਦੇ ਉਹ ਬਿਮਾਰ ਨਹੀਂ ਹੋਏਗਾ, ਕੋਈ ਸੱਟ ਨਹੀਂ ਲੱਗੇਗੀ, ਜਾਂ ਉਹਦਾ ਕੋਈ ਆਪਣਾ ਉਹਨੂੰ ਛੱਡ ਕੇ ਨਹੀਂ ਜਾਏਗਾ, ਜਾਂ ਕੋਈ ਉਹਨੂੰ ਉੱਚਾ ਨੀਵਾਂ ਨਹੀਂ ਬੋਲੇਗਾ। ਇਹ ਸਰੀਰਕ ਜੀਵਨ ਦੀਆਂ ਘਟਨਾਵਾਂ ਨੇ, ਇਹ ਘਟਦੀਆਂ ਹੀ ਰਹਿਣੀਆਂ, ਪਰ ਇਹਨਾਂ ਦੇ ਨਾਲ ਉਹਦੇ ਆਤਮਿਕ ਜੀਵਨ ਦੇ ਵਿੱਚ ਕੋਈ ਰੁਕਾਵਟ ਨਹੀਂ ਆਏਗੀ। ਸੋਰਠ ਮਹਿਲਾ ਪੰਜਵਾਂ। ਸਾਧੂ ਸੰਗ ਭਇਆ ਮਨ ਉਦਮ, ਨਾਮ ਰਤਨ ਜਸ ਗਾਈ। ਮਿਟ ਗਈ ਚਿੰਤਾ ਸਿਮਰ ਅਨੰਤਾ, ਸਾਗਰ ਤਰਿਆ ਭਾਈ। ਹੇ ਭਾਈ, ਗੁਰੂ ਦੀ ਸੰਗਤ ਵਿੱਚ ਰਿਹਾਂ ਮਨ ਵਿੱਚ ਉੱਦਮ ਪੈਦਾ ਹੁੰਦਾ ਹੈ, ਮਨੁੱਖ ਸ੍ਰੇਸ਼ਟ ਨਾਮ ਜਪਣ ਲੱਗ ਪੈਂਦਾ ਹੈ। ਜਦੋਂ ਅਸੀਂ ਗੁਰੂ ਦੇ ਲੜ ਲੱਗੇ ਰਹਿੰਦੇ ਹਾਂ, ਸ਼ੁਰੂਆਤ ਦੇ ਵਿੱਚ ਸਾਨੂੰ ਮਨ ਮਾਰ ਕੇ ਗੁਰੂ ਦੇ ਲੜ ਲੱਗਣਾ ਪੈਂਦਾ ਹੈ, ਪਰ ਜਿਵੇਂ ਜਿਵੇਂ ਅਸੀਂ ਗੁਰੂ ਦੇ ਨਾਲ ਸਮਾਂ ਬਿਤਾਉਂਦੇ ਜਾਂਦੇ ਹਾਂ, ਸਾਡੇ ਅੰਦਰ ਗੁਰੂ ਦੇ ਪ੍ਰਤੀ, ਪਰਮਾਤਮਾ ਦੇ ਪ੍ਰਤੀ ਪ੍ਰੇਮ ਵੱਧਦਾ ਜਾਂਦਾ ਹੈ ਤੇ ਆਖਿਰਕਾਰ ਉਸ ਹੱਦ ਤੱਕ ਪਹੁੰਚ ਜਾਂਦਾ ਹੈ ਕਿ ਜਿੱਥੇ ਸਾਡਾ ਦਿਲ ਕਰਦਾ ਹੈ ਕਿ ਅਸੀਂ ਪ੍ਰਭੂ ਦਾ ਨਾਮ ਜਪੀਏ, ਅਸੀਂ ਪ੍ਰਭੂ ਦੀ ਸਿਫਤ ਸਲਾਹ ਕਰੀਏ। ਉੱਦਮ ਪੈਦਾ ਹੋ ਜਾਂਦਾ ਹੈ। ਸਾਧੂ ਸੰਗ ਭਇਆ ਮਨ ਉੱਦਮ। ਫਿਰ ਕੀ ਹੁੰਦਾ ਹੈ ਕਿ ਮਿਟ ਗਈ ਚਿੰਤਾ ਸਿਮਰ ਅਨੰਤਾ। ਉਸ ਬੇਅੰਤ ਪ੍ਰਭੂ ਦਾ ਸਿਮਰਨ ਕਰਕੇ ਮਨੁੱਖ ਦੀ ਹਰੇਕ ਪ੍ਰਕਾਰ ਦੀ ਚਿੰਤਾ ਮਿਟ ਜਾਂਦੀ ਹੈ। ਮਨੁੱਖ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਹਿਰਦੈ ਹਰ ਕੇ ਚਰਨ ਵਸਾਈ, ਸੁਖ ਪਾਇਆ ਸਹਿਜ ਧੁਨ ਉਪਜੀ, ਰੋਗਾ ਘਾਣ ਮਿਟਾਈ। ਰਹਾਉ। ਹੇ ਭਾਈ, ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਚਰਨ ਟਿਕਾਈ ਰੱਖ, ਨਿਮਰਤਾ ਦੇ ਵਿੱਚ ਰਹਿ ਕੇ ਪਰਮਾਤਮਾ ਦਾ ਸਿਮਰਨ ਕਰਿਆ ਕਰ। ਜਿਸ ਨੇ ਵੀ ਇਹ ਉੱਦਮ ਕੀਤਾ ਹੈ, ਉਹਨੇ ਆਤਮਿਕ ਆਨੰਦ ਪ੍ਰਾਪਤ ਕਰ ਲਿਆ ਹੈ। ਉਹਦੇ ਅੰਦਰ ਆਤਮਿਕ ਅਡੋਲਤਾ ਦੀ ਰੌਂ ਪੈਦਾ ਹੋ ਗਈ ਹੈ। ਉਹਦੇ ਅੰਦਰੋਂ ਰੋਗਾਂ ਦੇ ਢੇਰ ਮਿਟ ਗਏ ਹਨ। ਇੱਥੇ ਵੀ ਮਾਨਸਿਕ ਰੋਗਾਂ ਦੀ ਗੱਲ ਹੋ ਰਹੀ ਹੈ। ਇਹ ਨਹੀਂ ਕਿ ਸਰੀਰਕ ਤੌਰ ਤੇ ਉਹਨੂੰ ਕੋਈ ਜੋ ਬਿਮਾਰੀ ਲੱਗੀ ਸੀ ਉਹ ਪਰਮਾਤਮਾ ਦਾ ਨਾਮ ਜਪਿਆਂ ਦੂਰ ਹੋ ਜਾਏਗੀ। ਉਸ ਬਿਮਾਰੀ ਦੇ ਕਰਕੇ ਉਹ ਜੋ ਦੁੱਖ ਮਹਿਸੂਸ ਕਰ ਰਿਹਾ ਸੀ ਉਹ ਖਤਮ ਹੋ ਜਾਏਗੀ। ਕਿਆ ਗੁਣ ਤੇਰੇ ਆਖ ਵਖਾਣਾ, ਕੀਮਤ ਕਹਿਣ ਨਾ ਜਾਈ। ਨਾਨਕ ਭਗਤ ਭਏ ਅਵਿਨਾਸ਼ੀ, ਆਪਣਾ ਪ੍ਰਭ ਭਇਆ ਸਹਾਈ। ਹੇ ਪ੍ਰਭੂ, ਮੈਂ ਤੇਰੇ ਕਿਹੜੇ ਕਿਹੜੇ ਗੁਣ ਬਿਆਨ ਕਰਕੇ ਦੱਸਾਂ, ਕੀਮਤ ਕਹਿਣ ਨਾ ਜਾਈ, ਤੇਰਾ ਮੁੱਲ ਦੱਸਿਆ ਨਹੀਂ ਜਾ ਸਕਦਾ। ਹੇ ਨਾਨਕ, ਪਿਆਰਾ ਪ੍ਰਭੂ ਜਿਨ੍ਹਾਂ ਮਨੁੱਖਾਂ ਦਾ ਮਦਦਗਾਰ ਬਣਦਾ ਹੈ, ਉਹ ਭਗਤ ਜਨ ਆਤਮਿਕ ਮੌਤ ਤੋਂ ਰਹਿਤ ਹੋ ਜਾਂਦੇ ਹਨ। ਸੋਰਠ ਮਹਿਲਾ ਪੰਜਵਾਂ। ਗਏ ਕਲੇਸ਼ ਰੋਗ ਸਭ ਨਾਸੇ, ਪ੍ਰਭ ਆਪਣਾ ਕਿਰਪਾ ਧਾਰੀ। ਆਠ ਪਹਿਰ ਅਰਾਧੋ ਸੁਆਮੀ, ਪੂਰਨ ਘਾਲ ਹਮਾਰੀ। ਹੇ ਭਾਈ, ਜਿਸ ਵੀ ਮਨੁੱਖ ਉੱਤੇ ਪਿਆਰੇ ਪ੍ਰਭੂ ਨੇ ਮਿਹਰ ਕੀਤੀ, ਉਹਦੇ ਸਾਰੇ ਕਲੇਸ਼ ਤੇ ਰੋਗ ਦੂਰ ਹੋ ਗਏ। ਮਾਲਕ ਪ੍ਰਭੂ ਨੂੰ ਅੱਠੇ ਪਹਿਰ ਯਾਦ ਕਰਦੇ ਰਿਹਾ ਕਰੋ। ਅਸੀਂ ਜੀਵਾਂ ਦੀ ਇਹ ਮਿਹਨਤ ਜ਼ਰੂਰ ਸਫਲ ਹੁੰਦੀ ਹੈ। ਹਰ ਜੀਉ ਤੂੰ ਸੁਖ ਸੰਪਤ ਰਾਸ, ਰਾਖ ਲੇਹੁ ਭਾਈ ਮੇਰੇ ਕੋ, ਪ੍ਰਭ ਆਗੈ ਅਰਦਾਸ। ਰਹਾਉ। ਹੇ ਪ੍ਰਭੂ ਜੀ, ਤੂੰ ਹੀ ਮੈਨੂੰ ਆਤਮਿਕ ਆਨੰਦ ਦਾ ਧਨ ਸਰਮਾਇਆ ਦੇਣ ਵਾਲਾ ਹੈ। ਹੇ ਪ੍ਰਭੂ, ਮੈਨੂੰ ਕਲੇਸ਼ਾਂ ਅੰਦੇਸ਼ਿਆਂ ਤੋਂ ਬਚਾ ਲੈ। ਮੇਰੀ ਤੇਰੇ ਅੱਗੇ ਇਹ ਅਰਜ਼ੋਈ ਹੈ। ਜੋ ਮੰਗੋ ਸੋਈ ਸੋਈ ਪਾਵੋ, ਆਪਣੇ ਖਸਮ ਭਰੋਸਾ। ਕਹੋ ਨਾਨਕ ਗੁਰ ਪੂਰਾ ਭੇਟਿਓ, ਮਿਟਿਓ ਸਗਲ ਅੰਦੇਸ਼ਾ। ਹੇ ਭਾਈ, ਮੈਂ ਤਾਂ ਜੋ ਕੁਝ ਪ੍ਰਭੂ ਪਾਸੋਂ ਮੰਗਦਾ ਹਾਂ, ਉਹੀ ਕੁਝ ਪ੍ਰਾਪਤ ਕਰ ਲੈਂਦਾ ਹਾਂ। ਗੁਰੂ ਅਰਜਨ ਸਾਹਿਬ ਆਪਣੀ ਗੱਲ ਕਰਦੇ ਨੇ, ਆਪਣਾ ਅਨੁਭਵ ਦੱਸਦੇ ਨੇ। ਮੈਨੂੰ ਆਪਣੇ ਮਾਲਕ ਪ੍ਰਭੂ ਉੱਤੇ ਪੂਰਾ ਇਤਬਾਰ ਬਣ ਚੁੱਕਾ ਹੈ। ਹੇ ਨਾਨਕ ਆਖੋ, ਜਿਸ ਮਨੁੱਖ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਉਹਦੇ ਸਾਰੇ ਚਿੰਤਾ ਫਿਕਰ ਦੂਰ ਹੋ ਜਾਂਦੇ ਹਨ। ਸੋਰਠ ਮਹਿਲਾ ਪੰਜਵਾਂ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਗਲਾ ਦੁਖ ਮਿਟਾਇਆ। ਤਾਪ ਰੋਗ ਗਏ ਗੁਰ ਬਚਨੀ, ਮਨ ਇੱਛੇ ਫਲ ਪਾਇਆ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈਂਦਾ ਹੈ, ਉਹ ਮੁੜ ਮੁੜ ਗੁਰੂ ਸਤਿਗੁਰੂ ਦੀ ਬਾਣੀ ਨੂੰ ਚੇਤੇ ਕਰਕੇ ਆਪਣਾ ਹਰੇਕ ਕਿਸਮ ਦਾ ਦੁੱਖ ਦੂਰ ਕਰ ਲੈਂਦਾ ਹੈ। ਗੁਰੂ ਦੇ ਬਚਨਾਂ ਉੱਤੇ ਤੁਰ ਕੇ ਉਹਦੇ ਸਾਰੇ ਕਲੇਸ਼, ਸਾਰੇ ਰੋਗ ਦੂਰ ਹੋ ਜਾਂਦੇ ਨੇ। ਉਹ ਮਨ ਮੰਗੇ ਫਲ ਪ੍ਰਾਪਤ ਕਰ ਲੈਂਦਾ ਹੈ। ਮੇਰਾ ਗੁਰ ਪੂਰਾ ਸੁਖ ਦਾਤਾ, ਕਰਨ ਕਾਰਨ ਸਮਰੱਥ ਸੁਆਮੀ।
ਪੂਰਨ ਪੁਰਖ ਵਿਧਾਤਾ। ਰਹਾਉ। ਹੇ ਭਾਈ, ਮੇਰਾ ਗੁਰੂ ਸਭ ਗੁਣਾਂ ਨਾਲ ਭਰਪੂਰ ਹੈ, ਸਾਰੇ ਸੁੱਖ ਬਖਸ਼ਣ ਵਾਲਾ ਹੈ। ਗੁਰੂ ਉਸ ਸਰਵ ਵਿਆਪਕ ਸਿਰਜਣਹਾਰ ਦਾ ਰੂਪ ਹੈ ਜੋ ਸਾਰੇ ਜਗਤ ਦਾ ਮੂਲ ਹੈ, ਜੋ ਸਭ ਤਾਕਤਾਂ ਦਾ ਮਾਲਕ ਹੈ। ਆਨੰਦ ਬਿਨੋਦ ਮੰਗਲ ਗੁਣ ਗਾਵੋ, ਗੁਰ ਨਾਨਕ ਭਏ ਦਇਆਲਾ। ਜੈ ਜੈਕਾਰ ਭਏ ਜਗ ਭੀਤਰ, ਹੋਆ ਪਾਰ ਬ੍ਰਹਮ ਰਖਵਾਲਾ। ਹੇ ਨਾਨਕ, ਇਹ ਆਖੋ ਕਿ ਹੇ ਭਾਈ, ਜੇ ਤੇਰੇ ਉੱਤੇ ਸਤਿਗੁਰੂ ਜੀ ਦਇਆਵਾਨ ਹੋਏ ਹਨ ਤਾਂ ਤੂੰ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਰਿਹਾ ਕਰ। ਸਿਫਤ ਸਲਾਹ ਦੀ ਬਰਕਤ ਨਾਲ ਤੇਰੇ ਅੰਦਰ ਆਨੰਦ, ਖੁਸ਼ੀਆਂ, ਸੁੱਖ ਬਣੇ ਰਹਿਣਗੇ। ਸਿਫਤ ਸਲਾਹ ਦੇ ਸਦਕਾ ਜਗਤ ਵਿੱਚ ਸ਼ੋਭਾ ਮਿਲਦੀ ਹੈ ਤੇ ਇਹ ਨਿਸ਼ਚਾ ਬਣਿਆ ਰਹਿੰਦਾ ਹੈ ਕਿ ਪ੍ਰਮਾਤਮਾ ਸਦਾ ਸਿਰ ਦੇ ਉੱਤੇ ਰਾਖਾ ਹੈ। ਜਦੋਂ ਇਹ ਨਿਸ਼ਚਾ ਵੀ ਸਾਨੂੰ ਹੋ ਜਾਵੇ ਨਾ ਕਿ ਸਾਡੇ ਸਿਰ ਤੇ ਰਾਖਾ, ਸਾਡੀ ਰੱਖਿਆ ਕਰਨ ਵਾਲਾ ਉਹ ਪ੍ਰਮਾਤਮਾ ਹੈ, ਸਾਡੇ ਅੱਧੇ ਚਿੰਤਾ ਫਿਕਰ ਤੇ ਇੱਥੇ ਹੀ ਖਤਮ ਹੋ ਜਾਂਦੇ ਹੈ। ਸੋਰਠ ਮਹਿਲਾ ਪੰਜਵਾਂ। ਹਮਰੀ ਗਣਤ ਨ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਮਨੁੱਖ ਗਲਤੀਆਂ ਦਾ ਪੁਤਲਾ ਹੈ। ਜੇਕਰ ਪ੍ਰਮਾਤਮਾ ਇਹਦੀ ਹਰੇਕ ਗਲਤੀ ਦੀ ਸਜ਼ਾ ਦੇਣ ਲੱਗ ਜਾਵੇ ਤੇ ਮਨੁੱਖ ਸਜ਼ਾਵਾਂ ਭੁਗਤਦਾ ਹੀ ਮਰ ਜਾਏਗਾ। ਪਰ ਪ੍ਰਮਾਤਮਾ ਦਾ ਸੁਭਾਅ ਗਲਤੀ ਦੀ ਸਜ਼ਾ ਦੇਣ ਵਾਲਾ ਨਹੀਂ, ਬਲਕਿ ਮਾਫ ਕਰ ਦੇਣ ਵਾਲਾ ਹੈ, ਮਦਦ ਕਰਨ ਵਾਲਾ ਹੈ। ਜੇਕਰ ਕਿਸੇ ਤੋਂ ਕੋਈ ਗਲਤੀ ਹੁੰਦੀ ਹੈ ਤੇ ਪ੍ਰਮਾਤਮਾ ਉਹਨੂੰ ਝਿੜਕਦਾ ਨਹੀਂ, ਪ੍ਰਮਾਤਮਾ ਉਹਨੂੰ ਉਹਦੀ ਗਲਤੀ ਦੀ ਸਜ਼ਾ ਨਹੀਂ ਦਿੰਦਾ, ਬਲਕਿ ਇਹ ਸਮਝਣ ਦੀ ਕੋਸ਼ਿਸ਼ ਕਰਦਾ ਹੈ ਕਿ ਇਹਦੇ ਤੋਂ ਇਹ ਗਲਤੀ ਕਿਉਂ ਹੋਈ ਤੇ ਭਵਿੱਖ ਦੇ ਵਿੱਚ ਇਹ ਗਲਤੀ ਇਹ ਦੁਬਾਰਾ ਨਾ ਕਰੇ, ਇਹਦੇ ਲਈ ਇਹਦੀ ਕੀ ਮਦਦ ਕੀਤੀ ਜਾ ਸਕਦੀ ਹੈ। ਇਹ ਪ੍ਰਮਾਤਮਾ ਦਾ ਸੁਭਾਅ ਹੈ। ਆਪਾਂ ਸਭ ਜਾਣਦੇ ਹਾਂ ਕਿ ਪ੍ਰਮਾਤਮਾ ਤੇ ਸਾਡੇ ਅੰਦਰ ਹੀ ਵਸਦਾ ਹੈ। ਤੇ ਇਹਨਾਂ ਦੋਨਾਂ ਗੱਲਾਂ ਨੂੰ ਰਿਲੇਟ ਕਿਵੇਂ ਕਰੀਏ, ਇੱਕ ਦੂਜੀ ਨਾਲ ਕਿਵੇਂ ਜੋੜੀਏ? ਆਪਣੇ ਜੀਵਨ ਤੇ ਝਾਤੀ ਮਾਰੋ। ਜਦੋਂ ਤੁਹਾਡੇ ਤੋਂ ਕਦੇ ਕੋਈ ਗਲਤੀ ਹੋਈ ਹੈ ਤਾਂ ਤੁਹਾਡੇ ਅੰਦਰੋਂ ਇੱਕ ਆਵਾਜ਼ ਆਈ ਹੋਏਗੀ ਜਿਹੜੀ ਨੇ ਤੁਹਾਨੂੰ ਦੱਸਿਆ ਹੋਏਗਾ ਕਿ ਇੱਥੇ ਗਲਤੀ ਤੇਰੀ ਸੀ, ਆਹ ਗਲਤੀ ਸੀ। ਤੇ ਉਹ ਆਵਾਜ਼ ਤੁਹਾਨੂੰ ਕਦੇ ਵੀ ਇਹ ਨਹੀਂ ਕਹਿੰਦੀ ਕਿ ਹੁਣ ਇਸ ਗਲਤੀ ਦੀ ਸਜ਼ਾ ਭੁਗਤ, ਕਿ ਹੁਣ ਆਪਣੇ ਆਪ ਨੂੰ ਤੂੰ ਕੋਈ ਸਜ਼ਾ ਦੇ।
ਉਹ ਆਵਾਜ਼ ਹਮੇਸ਼ਾ ਸਾਨੂੰ ਸਿੱਖਿਆ ਦੇਣ ਦੀ ਕੋਸ਼ਿਸ਼ ਕਰਦੀ ਹੈ ਕਿ ਅੱਗੇ ਤੋਂ ਧਿਆਨ ਰੱਖੀਂ, ਇੱਦਾਂ ਦੀ ਗਲਤੀ ਨਾ ਕਰੀਂ। ਉਹ ਆਵਾਜ਼ ਪਰਮਾਤਮਾ ਦੀ ਹੀ ਆਵਾਜ਼ ਹੁੰਦੀ ਹੈ। ਉਹ ਗੱਲ ਵੱਖਰੀ ਹੈ ਕਿ ਕਿਸੇ ਤੇ ਪਰਮਾਤਮਾ ਨੇ ਇੰਨੀ ਮਿਹਰ ਕੀਤੀ ਹੁੰਦੀ ਹੈ ਕਿ ਉਸ ਆਵਾਜ਼ ਨੂੰ ਉਹ ਸੁਣ ਲੈਂਦਾ ਹੈ। ਬਹੁਤਿਆਂ ਦੇ ਉੱਪਰ ਇਹ ਮਿਹਰ ਨਹੀਂ ਹੁੰਦੀ ਤੇ ਉਸ ਆਵਾਜ਼ ਨੂੰ ਉਹ ਇਗਨੋਰ ਕਰ ਦਿੰਦੇ ਆ, ਉਸ ਆਵਾਜ਼ ਦੀ ਗੱਲ ਨੂੰ ਨਹੀਂ ਮੰਨਦੇ, ਭਵਿੱਖ ਦੇ ਵਿੱਚ ਵੀ ਉਹੀ ਗਲਤੀਆਂ ਕਰਦੇ ਰਹਿੰਦੇ ਆ। ਸੋ ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ, ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਪਰਮਾਤਮਾ ਸਾਡੇ ਮੰਦੇ ਕਰਮਾਂ ਦਾ ਕੋਈ ਖਿਆਲ ਨਹੀਂ ਕਰਦਾ, ਆਪਣੇ ਮੁੱਢ ਕਦੀਮਾਂ ਦੇ ਪਿਆਰ ਵਾਲੇ ਸੁਭਾਅ ਨੂੰ ਚੇਤੇ ਰੱਖਦਾ ਹੈ, ਸਾਡੀ ਸਹਾਇਤਾ ਕਰਦਾ, ਸਾਨੂੰ ਗੁਰੂ ਮਿਲਾਉਂਦਾ ਹੈ। ਇਸ ਤਰ੍ਹਾਂ ਆਪਣਾ ਹੱਥ ਦੇ ਕੇ ਸਾਨੂੰ ਵਿਕਾਰਾਂ ਵੱਲੋਂ ਬਚਾਉਂਦਾ ਹੈ। ਜਿਸ ਵਡਭਾਗੀ ਨੂੰ ਵੀ ਗੁਰੂ ਮਿਲ ਪੈਂਦਾ ਹੈ, ਉਹ ਸਦਾ ਆਤਮਿਕ ਆਨੰਦ ਮਾਣਦਾ ਹੈ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਹੇ ਭਾਈ, ਸਦਾ ਕਾਇਮ ਰਹਿਣ ਵਾਲਾ ਮਾਲਕ ਪ੍ਰਭੂ ਸਦਾ ਦਇਆਵਾਨ ਰਹਿੰਦਾ ਹੈ। ਕੁਕਰਮਾਂ ਵੱਲ ਪਰਤ ਰਹੇ ਬੰਦਿਆਂ ਨੂੰ ਉਹ ਗੁਰੂ ਨਾਲ ਮਿਲਾਉਂਦਾ ਹੈ ਤੇ ਜਿਸ ਨੂੰ ਗੁਰੂ ਮਿਲ ਪਿਆ, ਉਸ ਦੇ ਵਿਕਾਰਾਂ ਦੇ ਰਸਤੇ ਵਿੱਚ ਗੁਰੂ ਬੰਨ ਮਾਰ ਦਿੰਦਾ ਹੈ ਤੇ ਉਹਦੇ ਅੰਦਰ ਆਤਮਿਕ ਆਨੰਦ ਪੈਦਾ ਹੋ ਜਾਂਦਾ ਹੈ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਹੇ ਭਾਈ, ਜਿਸ ਪਰਮਾਤਮਾ ਨੇ ਜਿੰਦ ਪਾ ਕੇ ਸਾਡਾ ਸਰੀਰ ਪੈਦਾ ਕੀਤਾ, ਜਿਹੜਾ ਹਰ ਵੇਲੇ ਸਾਨੂੰ ਖੁਰਾਕ ਤੇ ਪੁਸ਼ਾਕ ਦੇ ਰਿਹਾ ਹੈ, ਉਹ ਪਰਮਾਤਮਾ ਸੰਸਾਰ ਸਮੁੰਦਰ ਦੀਆਂ ਵਿਕਾਰ ਲਹਿਰਾਂ ਤੋਂ ਆਪਣੇ ਸੇਵਕ ਦੀ ਇੱਜ਼ਤ ਗੁਰੂ ਮਿਲਾ ਕੇ ਆਪ ਬਚਾਉਂਦਾ ਹੈ। ਹੇ ਨਾਨਕ ਆਖੋ, ਮੈਂ ਉਸ ਪਰਮਾਤਮਾ ਤੋਂ ਸਦਾ ਸਦਕੇ ਜਾਂਦਾ ਹਾਂ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 619ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਸਰੀਰਕ ਜੀਵਨ ਅਤੇ ਆਤਮਿਕ ਜੀਵਨ ਦੇ ਵਿੱਚ ਆਉਣ ਵਾਲੀਆਂ ਰੁਕਾਵਟਾਂ ਦਾ ਫਰਕ ਜਾਣਿਆ ਤੇ ਇਹ ਸਮਝਿਆ ਕਿ ਗੁਰੂ ਸਾਡੇ ਆਤਮਿਕ ਜੀਵਨ ਦੀਆਂ ਰੁਕਾਵਟਾਂ, ਸਾਡੇ ਆਤਮਿਕ ਦੁੱਖ, ਕਲੇਸ਼, ਰੋਗ ਖਤਮ ਕਰਨ ਦੇ ਵਿੱਚ ਸਾਡੀ ਸਹਾਇਤਾ ਕਰਦਾ ਹੈ। ਦੂਸਰਾ, ਅਸੀਂ ਇਹ ਜਾਣਿਆ ਕਿ ਮਨੁੱਖ ਦੇ ਸੁਭਾਅ ਦੇ ਉਲਟ ਪਰਮਾਤਮਾ ਦਾ ਸੁਭਾਅ ਗਲਤੀ ਦੀ ਸਜ਼ਾ ਦੇਣ ਵਾਲਾ ਨਹੀਂ, ਬਲਕਿ ਮੁਆਫੀ ਦੇਣ ਵਾਲਾ ਤੇ ਸਹਾਇਤਾ ਕਰਨ ਵਾਲਾ ਹੈ। ਪਰਮਾਤਮਾ ਕਿਵੇਂ ਸਾਡੀ ਸਹਾਇਤਾ ਕਰਦਾ ਗਲਤੀਆਂ ਤੋਂ ਸਿੱਖਣ ਦੇ ਵਿੱਚ, ਇਹ ਵੀ ਅਸੀਂ ਜਾਣਿਆ। ਉਮੀਦ ਕਰਦੇ ਹਾਂ ਇਹ ਸਿੱਖਿਆਵਾਂ ਤੁਹਾਡੇ ਹਿਰਦਿਆਂ ਦੇ ਉੱਪਰ ਜ਼ਰੂਰ ਅਸਰ ਕਰਨਗੀਆਂ। ਬਣੇ ਰਹੋ Religion Outlook ਦੇ ਨਾਲ, ਆਪਣੇ ਸੱਜਣਾ ਮਿੱਤਰਾਂ ਦੇ ਨਾਲ ਇਹਨਾਂ ਵੀਡੀਓਜ਼ ਨੂੰ ਸਾਂਝੇ ਕਰਦੇ ਰਿਹਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।